ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਉੱਗੋ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਗਾਈਆਂ ਵਿਕਾਊ ਆ ਤਿੰਨ ਚਾਰ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜੀਤਾ ਫਾਰਮ ਟੀਵੀ ਬਰਨਾਲਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਆਪਣਾ ਜੀਤ ਵਪਾਰੀ ਕਹਿੰਦੇ ਵੀ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ।
ਤੇ ਪਿੰਡ ਦੱਸ ਦਿਓ ਜੀ।
ਪਿੰਡ ਉਗੋਕੇ ਵੀਰੇ, ਜ਼ਿਲ੍ਹਾ ਬਰਨਾਲਾ।
ਹਾਂਜੀ।
ਬਲਾਕ ਸਹਿਣਾ, ਤਹਿਸੀਲ ਤਪਾ।
ਨੰਬਰ ਦੱਸੋ ਜੀ ਆਪਣਾ।
ਨੰਬਰ 80548 91184।
ਦੁਬਾਰੇ ਫਿਰ ਦੱਸ ਦਿਓ।
80548 91184।
ਠੀਕ ਹੈ ਜੀ। ਹਾਂਜੀ, ਆਹ ਪਹਿਲੀ ਗਾਂ ਦੀ ਡਿਟੇਲ ਦੱਸੋ ਜੀ।
ਪਹਿਲੀ ਗਾਂ ਵੀਰੇ 20-25 ਦਿਨ ਦੀ ਗੱਭਣ ਹੈਗੀ।
ਠੀਕ ਹੈ ਜੀ।
5 ਲੀਟਰ ਦੁੱਧ ਆ।
ਠੀਕ ਹੈ ਜੀ।
ਕੀਮਤ ਹੈ ਵੀ ਸਿਰਫ 10,000 ਰੁਪਇਆ।
ਠੀਕ ਹੈ ਬਾਈ, ਦੇਖ ਸਕਦੇ ਹੋ। ਠੀਕ ਹੈ, 10 ਲੀਟਰ ਬਾਈ ਦਾ ਦੁੱਧ ਆ। ਜੇ ਕਿਸੇ ਨੇ ਜ਼ਰੂਰਤਮੰਦ ਨੇ ਲੈ ਕੇ ਆਉਣੀ ਤਾਂ ਕੋਈ ਭਾਅ ਨਾਲ ਜੀ। ਹਾਂਜੀ, ਦੋ ਨੰਬਰ ਦੱਸੋ ਜੀ।
ਦੋ ਨੰਬਰ ਵਾਲੀ ਗਾਂ ਥੱਲੇ ਬਾਈ 13-14 ਲੀਟਰ ਦੁੱਧ ਹੈਗਾ।
ਠੀਕ ਹੈ ਜੀ।
ਬੱਚਾ ਹੈਗਾ ਮਰਿਆ ਦਾ।
ਠੀਕ ਹੈ ਜੀ।
ਸੀਲ ਠੰਡੀ ਪੂਰੀ ਹੈਗੀ।
ਠੀਕ ਹੈ ਜੀ।
ਇਹਦਾ ਮੁੱਲ ਆਪਣਾ 45,000 ਰੁਪਇਆ।
ਠੀਕ ਹੈ ਜੀ।
ਹਾਂਜੀ।
ਬਾਈ
ਮੌਕੇ ਤੇ ਮਾਨਤਾਨ ਕਰਿਆ ਜਾਊਗਾ।
ਠੀਕ ਹੈ ਜੀ। ਹਾਂਜੀ, ਤਿੰਨ ਨੰਬਰ ਬਾਰੇ ਦੱਸੋ ਜੀ।
ਇਹ ਤਿੰਨ ਨੰਬਰ ਦਾ ਘਰੇ ਰੱਖੀ ਵੀ ਆ ਬਾਈ, 10-12 ਦਿਨ ਨੇ ਸੂਣ ਦੇ।
ਠੀਕ ਹੈ ਜੀ।
ਦੁੱਧ ਦੀ 18-19 ਲੀਟਰ ਦੀ ਆਪਣੀ ਗਾਰੰਟੀ ਹੈ ਇਹਦੀ।
ਠੀਕ ਹੈ ਜੀ।
ਇਹਦਾ ਮੁੱਲ ਆ ਵੀਰੇ 42,000 ਰੁਪਇਆ, ਮੌਕੇ ਤੇ ਮਾਨਤਾਨ ਇਹਦਾ ਵੀ ਕਰਿਆ ਜਾਊਗਾ।
ਠੀਕ ਹੈ। ਸਾਡੇ ਤਾਂ ਬਾਈ ਨੇ ਨਮਾਉਣੀ ਨਮੂਣੀ ਸੀ ਤਾਂ ਕਰਕੇ ਬਾਈ ਨੂੰ, ਠੀਕ ਹੈ ਨਾ, ਨਵਾਈਆਂ ਨਹੀਂ ਹੈਗੀਆਂ, ਇੱਦਾਂ ਹੀ ਆਪਾਂ ਵੀਡੀਓ ਬਣਵਾ ਲਈ, ਮੈਨੂੰ ਵੀ ਤੇਜ਼ੀ ਥੋੜ੍ਹੀ ਜਿਹੀ। ਤੇ ਬਾਈ ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਈ ਕੋਲ ਹਰ ਤਰ੍ਹਾਂ ਦੀਆਂ ਗਾਈਆਂ ਹੈਗੀਆਂ ਤੇ ਬਾਈ ਵਪਾਰ ਦਾ ਵੀ ਕੰਮ ਕਰਦਾ ਜੀ। ਠੀਕ ਹੈ ਜੀ। ਆਪਣਾ ਨੰਬਰ ਹੈਗਾ 7580 00355। ਜੇ ਕਿਸੇ ਨੇ ਲਵਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.